ਸ਼ਰਨਦੀਪ ਮੁੰਡਾ ਜਿਹੜਾ ਇਲੀਗਲ ਬਾਰਡਰ ਕ੍ਰੋਸ ਕਰਕੇ ਆ ਗਿਆ ਇਸੇ ਤਰ੍ਹਾਂ ਸ਼ਰਨਦੀਪ ਵਾਲੇ ਕੇਸ ਦੇ ਵਿੱਚ ਉੱਤੇ ਐਫ ਆਈ ਆਰ ਜਿਹੜੀ ਹੋ ਗਈ ਹੈ ਐਫ ਆਈ ਆਰ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀ ਉਹ ਸ਼ੋਅ ਨਹੀਂ ਕਰ ਸਕਦੇ ਨੇ ਮੈਂ ਬਲਰ ਕਰਕੇ ਜ਼ਰੂਰ ਐਚ ਸ਼ੋਅ ਕਰ ਦੇਣਾ ਸੋ ਇੱਥੇ ਜਿਹੜੇ ਵਕੀਲ ਨੇ ਬਾਜਵਾ ਲਾ ਫਰਮ ਵਾਲੇ ਬਹਿਰਾਮ ਬਾਜਵਾ ਉਹਨਾਂ ਦੀ ਸਾਰਾ ਜਿਹੜੀ ਫਰਮ ਹੈ ਉਹਨਾਂ ਦੀ ਉਹਨਾਂ ਨੇ ਪਰਸਨਲੀ ਇੰਟਰਸਟ ਲੈ ਕੇ ਅੱਜ ਮੁਲਾਕਾਤ ਕਰਨ ਗਏ ਸੀ ਜੇਲ੍ਹ ਦੇ ਵਿੱਚ ਜ਼ਿਲ੍ਹਾ ਜਿਲ੍ਹ ਕਸੂਰ ਦੇ ਵਿੱਚ ਉਹਨਾਂ ਨੂੰ ਮਿਲ ਕੇ ਆਇਆ ਸ਼ਰਨ ਨੂੰ ਸ਼ਰਨਦੀਪ ਨੂੰ ਉੱਥੇ ਤੇ ਉਹਦਾ وکالتਨਾਮਾ ਵੀ ਉਹਦੇ ਕੋਲ ਸਾਈਨ ਕਰਾ ਲਿਆ ਉਹ ਵੀ ਮੈਂ ਵੈਚ ਸ਼ੋਅ ਕਰ ਦੇਣਾ ਵੀਡੀਓ ਚ ਲਾ ਦੇਣਾ وکالتਨਾਮਾ ਉਹਦੇ ਕੋਲ ਸਾਈਨ ਕਰਵਾ ਲਿਆ ਤੇ ਇੱਕ ਦੋ ਉੱਥੇ ਇੱਕ ਦੋ ਅਜੀਬ ਗੱਲਾਂ ਹੋਈਆਂ ਤੇ ਉਹ ਅਜੀਬ ਗੱਲਾਂ ਕੀ ਸ਼ਰਨਦੀਪ ਨੇ ਕੀਤੀਆਂ ਉਹਦੇ ਤੇ ਮੈਚ ਦੀ ਗੱਲ ਕਰਨ ਵਾਸਤੇ ਇਹ ਖਾਸ ਤੌਰ ਤੇ ਵੀਡੀਓ ਜਿਹੜੀ ਬਣਾਉਣ ਡਿਆ ਪਹਿਲੀ ਗੱਲ ਤੇ ਜਿੱਦਣ ਦਾ ਆਇਆ ਮੈਨੂੰ ਬਜੜਾ ਸਾਹਿਬ ਨੇ ਪੈਗਾਮ ਦਿੱਤਾ ਜੀ ਵੀ ਉਹਦੇ ਕੋਲ ਉਹਦਣ ਦੇ ਉਹੀ ਕੱਪੜੇ ਨੇ ਵੈਸੇ ਜੇਲ ਵਾਲੇ ਉਹਨੂੰ ਹੀ ਖਾਣ ਪੀਣ ਤੇ ਜ਼ਾਰੀ ਗੱਲ ਜਿਹੜਾ ਨਾਰਮਲ ਕੈਦੀਆਂ ਦਾ ਹੁੰਦਾ ਉਹ ਕਪੜਾ ਲੱਤਾ ਜਿਹੜਾ ਵਾ ਉਹ ਸਾਰਿਆਂ ਨੂੰ ਤੇ ਜੇਲ੍ਹ ਵਾਲੇ ਪ੍ਰੋਵਾਈਡ ਨਹੀਂ ਕਰ ਸਕਦੇ ਉਹ ਤੇ ਇਸੇ ਤਰ੍ਹਾਂ ਹੀ ਆ ਕੋਈ ਨਾ ਕੋਈ ਮਤਲਬ ਉਹਦਾ ਘਰ ਦਾ ਪਿੱਛੋਂ ਚੱਲ ਜੇ ਉਹਦੀ ਫੈਮਿਲੀ ਚੱਲ ਜੇ ਕੋਈ دوست ਚੱਲ ਜੇ ਉਹਨਾਂ ਨੂੰ ਦੇ ਦੇ ਲੇਕਿਨ ਇੱਥੇ ਮੈਟਰ ਹੋ ਰਿਹਾ ਵੀ ਉਹਦੀ ਫੈਮਿਲੀ ਤੇ ਉਧਰ ਆ ਨਹੀਂ ਸਕਦੇ ਸੋ ਉਹਦੇ ਲਈ ਫਿਰ ਮੈਨੂੰ ਉਹਨਾਂ ਆਖਿਆ ਵੀ ਤੁਸੀਂ ਕਿਸੇ ਨੂੰ ਭੇਜੋ ਕਿਉਂਕਿ ਉਹ ਵੀ ਲਾਹੌਰ ਤੋਂ ਵਕੀਲ ਸਾਹਿਬ ਗਏ ਸੀ ਫਿਰ ਮੈਂ ਹੁਣ ਉੱਥੇ ਮੇਰਾ ਮੁੰਡਾ ਬਰਾਦਰੀ ਮੇਰੀ ਯਾਕਬ ਢਿੱਲੋਂ ਕਸੂਰ ਦੇ ਲਾਗੇ ਕਾਨਾ ਕਾਛਾ ਰਹਿੰਦਾ ਉਹਨੂੰ ਮੈਂ ਰਿਕਵੈਸਟ ਕੀਤੀ ਹੁਣ ਉਹ ਕੱਪੜੇ-ਕੁੱਪੜੇ ਲੈ ਕੇ ਆ ਪਲਵਾਨ ਹੈ ਨਾ ਮੈਨੂੰ ਲੱਗਦਾ ਤੇਲ ਦੁੱਲ ਮਰਲਾਣਾ ਕਿਉਂ ਵੀ ਲੋ ਇੰਦਰ ਤੇ ਨਾਲ ਕੋ ਜੁੱਤੀਆਂ ਤੇ ਅੱਪਰ ਵਗੈਰਾ ਉੱਤੇ ਪਾਉਣ ਵਾਲਾ ਕੋ ਠੰਡ ਵੀ ਹੈ ਸੋ ਮੈਂ ਇਹਦੀ ਡਿਊਟੀ ਲਈ ਹੈ ਅੱਜ 2 ਵਜੇ ਤੱਕ ਦਾ ਟਾਈਮ ਹੁੰਦਾ ਉਹ ਪਹੁੰਚਾਏਗਾ ਅਜੀਬ ਗੱਲਾਂ ਕੀਆਂ ਅਜੀਬ ਗੱਲਾਂ ਹੋਈਆਂ ਜਾਂਦਾ ਵੀ ਮੈਂ ਉਹਨੂੰ ਦੱਸਿਆ ਵੀ ਬੇਲ ਤੇ ਤੇਰੀ 15-20 ਦਿਨ ਮਹੀਨੇ ਚ ਹੋ ਜਾਣੀ ਹੈ ਤੇ ਉਸ ਤੋਂ ਬਾਅਦ ਡੈਪੂਟੇਸ਼ਨ ਵਾਲਾ ਚੱਲਣਾ ਤੇ ਉਹ ਆਂਦਾ ਵੀ ਮੈਂ ਸ਼ਰਨ ਦੀ ਪਾਂਦਾ ਵੀ ਮੈਂ ਵਾਪਸ ਨਹੀਂ ਜਾਣਾ ਚਾਹੁੰਦਾ ਲੋ ਇਹ ਅਜੀਬ ਗੱਲ ਹੋ ਗਈ ਵੀ ਤੇਰੀ ਵੇਲ ਹੋ ਜੂਗੀ ਤੇਰੀ ਡੈਪੂਟੇਸ਼ਨ ਹੋ ਜੂਗੀ ਤੂੰ ਆਪਣੇ ਘਰ ਚਲ ਜੇਗਾ ਇਸ ਸੇ ਕੋ ਚੰਗਾ ਵਾ ਤੂੰ ਆਪਣੇ ਮਾਪਿਆਂ ਕੋਲ ਚਲ ਜਾ ਤੇ ਇਹ ਉਹਨੇ ਇਸ ਤਰ੍ਹਾਂ ਕਿਉਂ ਆਖਿਆ ਮੇਰੇ ਦਿਮਾਗ ਚ ਜਦੋਂ ਨਿਵਾਜਾ ਸਾਹਿਬ ਨੇ ਕਿਹਾ ਨਾ ਮੇਰੇ ਦਿਮਾਗ ਚ ਚੱਲੇ ਵੀ ਇਹਦਾ ਕੋਈ ਸ਼ਿਕ ਮੁਸ਼ਕਲਾ ਚੱਕਰ ਨਾ ਹੋਵੇ ਜਿਹੜਾ ਆਂਦਾ ਹੋਵੇ ਉਸ ਵਜ੍ਹਾ ਤੋਂ ਕ੍ਰੋਸ ਕੀਤਾ ਜਦੋਂ ਤੇ ਫਿਰ ਮੈਨੂੰ ਵਕੀਲ ਸਾਹਿਬਾਂ ਦੇ ਵੀ ਆਂਦਾ ਵੀ ਨਹੀਂ ਇਹ ਗੱਲ ਦੀ ਮੈਂ ਜਾਣਾ ਇਸ ਤੋਂ ਨਹੀਂ ਵੀ ਮੇਰੇ ਉੱਥੇ ਮਸਲੇ ਮਸਾਲ ਬੜੇ ਆ ਵੀ ਪਹਿਲਾਂ ਲੜਾਈ ਹੋਈ ਤੇ ਮੇਰਾ ਗੁੱਟ ਜਿਹੜਾ ਉਹ ਤੋੜ ਦਿੱਤਾ ਮੇਰੇ ਮੁਖਾਲਫਾਂ ਨੇ ਮਤਲਬ ਜਿਨ੍ਹਾਂ ਨਾਲ ਲੜਾਈ ਝਗੜਾ ਉਹ ਫਿਰ ਮਾਰਦੇ ਕੁੱਟਦੇ ਆ ਇਹ ਮਾਰੇ ਹੋਣਗੇ ਪਿੰਡ ਦੇ ਵਿੱਚ ਤੇ ਉਹ ਇਸ ਵਜ੍ਹਾ ਤੋਂ ਡਰਦੇ ਆਂਦਾ ਵੀ ਮੇਰੇ ਤੇ ਪਰਚੇ ਬੜੇ ਆ ਜਿਹੜੇ ਮੇਰੇ ਮੁਖਾਲਫ ਨੇ ਉਹ ਮੈਨੂੰ ਮਾਰਦੇ ਕੁੱਟਦੇ ਆ ਸੋ ਮੈਂ ਜੇ ਵਾਪਸ ਜਾਊਂਗਾ ਤੇ ਮੈਨੂੰ ਉਹਨਾਂ ਨੇ ਮਾਰ ਦੇਣਾ ਮੈਨੂੰ ਜਾਨ ਦਾ ਖਤਰਾ ਤੇ ਮੈਂ ਜਾਣਾ ਨਹੀਂ ਮੈਂ ਕਿਹਾ ਵੀ ਅਸੀਂ ਇਹਦੀ ਜ਼ਮਾਨਤ ਕਰਾ ਲਈਏ ਤੇ ਕੱਲ ਨੂੰ ਆਕੇ ਵੀ ਅਸੀਂ ਮੈਂ ਤਾਂ ਬਾਈ ਇੱਥੇ ਸਾਇਲਮ ਦਾ ਕੇਸ ਪਾ ਦੇਣਾ ਨਵੇਂ ਨਵੇਂ ਪਾਸੇ ਨੂੰ ਗੱਲ ਤੁਰ ਪਈ ਤੇ ਉਹਨੂੰ ਸਮਝਾਇਆ ਵੀ ਉੱਥੇ ਤੇਰੇ ਮਾਪੇ ਇਕੱਲੇ ਨੇ ਉਹ ਵੀਡੀਓਜ਼ ਵੇਖਣਦੇ ਆ ਵੀ ਉਹ ਰੋਂਦੇ ਰੋਂਦੇ ਨੇ ਦੀ ਮਾਂ ਵੀ ਉਹਦਾ ਪਿਓ ਵੀ ਸਾਡਾ ਕੱਲਾ ਕੱਲਾ ਪੁੱਤ ਹੈ ਹੈਗੇ ਵੀ ਮਾੜੇ ਤੇ ਉਹ ਜਿਹੜੇ ਉਹਦੇ ਪਿੰਡ ਵਾਲੇ ਨੇ ਉਹਦੇ ਮੁਖਾਲਫ ਨੇ ਆਂਗਵਾੜ ਵਾਲੇ ਤੇ ਪੰਗੇ ਤੇ ਉਹਨੇ ਵੀ ਲੈ ਹੋਣਗੇ ਤੇ ਤੁਸੀਂ ਵੀ ਹੱਥ ਹੌਲਾ ਭਰਾ ਕਰ ਲੋ